ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਖਾਲਸਾ ਜੀ, ਅੱਜ ਇੱਕ ਸੁਰਿੰਦਰਪਾਲ ਸਿੰਘ ਜਿਹੜਾ ਦੁਸ਼ਟ ਇੰਸਪੈਕਟਰ ਸੀਗਾ, ਉਹਨੂੰ ਸਜ਼ਾ ਸੁਣਾਈ ਗਈ ਆ ਦਸ ਸਾਲ ਦੀ ਕੈਦ। ਉਹਦੇ ਬਾਰੇ ਗੱਲਬਾਤ ਕਰਾਂਗੇ, ਕਿਵੇਂ ਉੱਨੀ ਸੌ ਬਾਨਵੇਂ ਦੇ ਕਾਲੇ ਦੌਰ ਦਾ ਜਿਹੜਾ ਦੁਬਾਰਾ ਜਿਹੜੇ ਜ਼ਖਮ ਨੇ ਉਹ ਕਿਵੇਂ ਰਿਸਣੇ ਸ਼ੁਰੂ ਹੁੰਦੇ ਨੇ। ਤੇ ਇਸੇ ਤਰ੍ਹਾਂ ਇੱਕ ਹੋਰ ਕੇਸ ਜਿਹੜਾ ਇਹ ਵੀ ਤਰਨਤਾਰਨ ਨਾਲ ਸੰਬੰਧਿਤ ਸੀਗਾ ਤੇ ਉਹ ਵੀ ਤਰਨਤਾਰਨ ਨਾਲ ਹੀ ਸੰਬੰਧਿਤ ਸੀਗਾ, ਜਿਹਦੇ ਵਿੱਚ ਸਾਬਕਾ ਐਸਐਚਓ ਗੁਰਬਚਨ ਸਿੰਘ ਸਮੇਤ ਤਿੰਨ ਮੁਲਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ, ਉਹਦੀ ਸਜ਼ਾ ਅੱਜ ਸੁਣਾਉਣੀ ਹੈ। ਇਹ ਜਿਹੜਾ ਸੁਰਿੰਦਰਪਾਲ ਸਿੰਘ ਸੀਗਾ, ਜਿਹਨੇ ਸੁਤੰਤਰਤਾ ਸੰਗਰਾਮੀ ਤੇ ਉਸਦੇ ਜਵਾਈ ਨੂੰ ਫਰਜ਼ੀ ਮੁਕਾਬਲੇ 'ਚ ਮਾਰਿਆ ਸੀਗਾ, ਇਹਨੂੰ ਸਜ਼ਾ ਕੱਲ ਸੁਣਾਈ ਗਈ ਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਉਸ ਸਮੇਂ ਦੇ ਵਿਲਨ ਨੇ ਜਿਹੜੇ ਜਿਨ੍ਹਾਂ ਦਾ ਮੈਂ ਨਾਂ ਲਿਆਗਾ। ਹਾਲਾਂਕਿ ਇਹਨਾਂ ਦਾ ਨਾਂ ਜ਼ਬਾਨ ਤੋਂ ਲੈਣਾ ਵੀ ਆਪਾਂ ਨੂੰ ਜਿਹੜਾ ਮਤਲਬ ਇਹ ਲੱਗਦਾ ਕਿ ਜ਼ਬਾਨ ਗੰਦੀ ਕਰਨ ਵਾਲੀ, ਇਸ ਤਰ੍ਹਾਂ ਦੇ ਦੁਸ਼ਟ ਲੋਕਾਂ ਨੂੰ ਇਸ ਬੇਅੰਤ ਦੀ ਜਿਹੜੀ ਉਦੋਂ ਦੀ ਸਰਕਾਰ ਸੀਗੀ, ਜਿਨ੍ਹਾਂ ਨੇ ਇਹਨਾਂ ਨੂੰ ਪੋਸਟਾਂ ਦੇ ਉੱਪਰ ਲਾ ਕੇ ਇਹ ਖੁੱਲ੍ਹ ਦਿੱਤੀ ਸੀਗੀ ਕਿ ਤੁਸੀਂ ਸ਼ਿਕਾਰ ਖੇਡੋ ਸਿੱਖਾਂ ਦਾ, ਔਰ ਖੁਦ ਬੇਅੰਤ ਬੁੱਚੜ ਵੀ ਸਿੱਖਾਂ ਦੇ ਘਰ ਪੈਦਾ ਹੋਇਆ ਸੀਗਾ, ਪਰ ਉਹਨਾਂ ਨੇ ਖੁਦ ਉਹਨੇ ਤੇ ਗਿੱਲ ਦੀ ਜੋੜੀ ਨੇ ਇਹਨਾਂ ਦੁਸ਼ਟਾਂ ਨੂੰ ਇੱਕ ਟੀਮ ਬਣਾ ਕੇ, ਜਿਹਦੇ ਵਿੱਚ ਸੈਣੀ ਵਰਗੇ ਵੀ ਸੀਗੇ, ਇਹਨਾਂ ਨੇ ਇੱਕ ਟੀਮ ਬਣਾ ਕੇ ਜਿਹੜਾ ਨੌਜਵਾਨਾਂ ਦਾ ਸ਼ਿਕਾਰ ਖੇਡਿਆ। ਜਿਹੜਾ ਸੁਰਿੰਦਰਪਾਲ ਸਿੰਘ ਆ, ਇਹ ਇਸ ਸਮੇਂ ਜੇਲ੍ਹ ਦੇ ਵਿੱਚ ਹੀ, ਇਹਨੂੰ ਉਮਰ ਕੈਦ ਹੋਈ ਹੋਈ ਆ ਹੋਰਾਂ ਕੇਸਾਂ ਦੇ ਵਿੱਚ, ਕਿਉਂਕਿ ਇਹਨਾਂ ਦੀ ਜਿਹੜੀ ਲਿਸਟ ਹੈ, ਇਹਨਾਂ ਨੇ ਕਿੰਨੇ ਨੌਜਵਾਨ ਕਤਲ ਕੀਤੇ ਨੇ ਉਹਦਾ ਤਾਂ ਕੋਈ ਅੰਤ ਹਿਸਾਬ ਹੀ ਨਹੀਂ। ਲੇਕਿਨ ਜਿਵੇਂ ਕਹਿੰਦੇ ਹੁੰਦੇ ਨਾ, ਕੁਦਰਤ ਵੀ ਕੋਈ ਚੀਜ਼ ਹੈ, ਪ੍ਰਮਾਤਮਾ ਨੇ ਕੋਰਟਾਂ ਨੂੰ ਅਜੇ ਕੁਝ ਨਾ ਕੁਝ ਕੋਰਟਾਂ ਦੇ ਵਿੱਚ ਮਾੜਾ ਮੋਟਾ ਆਪਾਂ ਕਹਿ ਸਕਦੇ ਹਾਂ ਕਿ ਇਨਸਾਫ ਨਾਂ ਦੀ ਚੀਜ਼ ਬਾਕੀ ਹੈ। ਕਿਉਂਕਿ ਮੈਂ ਕੁਝ ਨਾ ਕੁਝ ਕਿਉਂ ਕਹਿਣਾ ਦੋਸਤੋ, ਬੱਤੀ ਬੱਤੀ ਸਾਲ ਅਗਰ ਇਨਸਾਫ ਨੂੰ ਲੱਗਣਗੇ। ਮੈਂ ਜਿਹੜੇ ਇਹ ਗੁਰਬਚਨ ਨੂੰ ਜਿਹੜੇ ਦੂਜੇ ਕੇਸ ਦੇ ਵਿੱਚ ਅੱਜ ਸਜ਼ਾ ਸੁਣਾਉਣੀ ਆ, ਕੱਲ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ, ਉਸ ਨੌਜਵਾਨ ਦੇ ਜਿਹੜਾ ਸਤਾਰਾਂ ਕੁ ਸਾਲ ਦਾ ਨੌਜਵਾਨ ਮਾਰਿਆ ਸੀਗਾ ਇਹਨਾਂ ਨੇ, ਜਿਹੜਾ ਇਹਦੇ ਵਿੱਚ ਹੀ ਭਰਤੀ ਹੋਇਆ ਸੀਗਾ ਆਪਣਾ ਹੋਮਗਾਰਡ ਦੇ ਵਿੱਚ, ਤੇ ਉਹਨਾਂ ਦੇ ਭੈਣ ਤੇ ਭਾਈ ਦੀ ਮੈਂ ਇੰਟਰਵਿਊ ਸੁਣ ਰਿਹਾ ਸੀਗਾ, ਕਿੰਨੇ ਜ਼ਖਮ ਕਿੰਨੇ ਉਹਨਾਂ ਨੇ, ਪਹਿਲਾਂ ਤਾਂ ਆਪਣਾ ਬੱਚਾ ਜਾਣਾ, ਆਪਣਾ ਭਰਾ ਨੌਜਵਾਨ ਸਤਾਰਾਂ ਸਾਲ ਦਾ ਇਹਨਾਂ ਦੁਸ਼ਟਾਂ ਨੇ ਘਰੋਂ ਚੁੱਕ ਕੇ ਮਾਰ ਦਿੱਤਾ, ਤੇ ਉਸ ਤੋਂ ਬਾਅਦ ਫਿਰ ਇਨਸਾਫ ਲਈ ਧੱਕੇ ਖਾਣੇ ਅਦਾਲਤਾਂ ਦੇ ਬੱਤੀ ਸਾਲ, ਸੀਬੀਆਈ 'ਚ ਧੱਕੇ, ਪੁਲਿਸ 'ਚ ਧੱਕੇ, ਉਸ ਤੋਂ ਬਾਅਦ ਉਹ ਦੱਸ ਰਹੇ ਸੀਗੇ ਕਿ ਦੋ ਹਜ਼ਾਰ ਸੋਲਾਂ ਤੱਕ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਸੋਲਾਂ ਸਾਲ ਕੇਸ ਬੰਦ ਰਿਹਾ ਔਰ ਸੋਲਾਂ ਸਾਲ ਦੇ ਵਿੱਚ ਬੰਦਾ ਟੁੱਟ ਜਾਂਦਾ ਦੋਸਤੋ। ਪਰ ਫਿਰ ਵੀ ਜਿਉਂਦੇ ਰਹਿਣ ਉਹ ਵਕੀਲ ਜਿਨ੍ਹਾਂ ਨੇ ਇਹ ਦੋਨਾਂ ਕੇਸਾਂ ਦੇ ਵਿੱਚ ਹੀ, ਜਿਹੜਾ ਸਰਬਜੀਤ ਸਿੰਘ ਵੇਰਕਾ ਵਰਗੇ ਕੁਝ ਵਕੀਲ ਨੇ, ਮੈਂ ਇਹਨਾਂ ਨੂੰ ਕਹਿ ਸਕਦਾ ਕਿ ਇਹ ਜਾਗਦੀ ਜ਼ਮੀਰ ਵਾਲੇ ਵਕੀਲ ਨੇ ਜਿਨ੍ਹਾਂ ਨੇ ਇਹਨਾਂ ਦੁਸ਼ਟਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆਗਾ। ਅਗਰ ਇਹ ਨਾ ਹੁੰਦੇ, ਮੈਂ ਕਹਿੰਦਾ ਇਹਨਾਂ ਨੂੰ ਵੀ ਇਨਸਾਫ ਨਹੀਂ ਸੀ ਮਿਲਣਾ। ਲੇਕਿਨ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਜਦੋਂ ਉਹਨਾਂ ਨੂੰ ਗਵਾਹੀਆਂ ਭੁਗਤਣ ਲਈ ਇਹਨਾਂ ਨੇ ਵਕੀਲਾਂ ਨੇ ਬੁਲਾਉਣਾ ਸ਼ੁਰੂ ਕੀਤਾ ਤੇ ਕੇਸ ਖੋਲ੍ਹਿਆ, ਇਹਨਾਂ ਪੁਲਿਸ ਵਾਲਿਆਂ ਨੇ ਉਹਨਾਂ ਦੇ ਉੱਪਰ ਦੁਬਾਰਾ ਕਿੰਨਾ ਤਸ਼ੱਦਦ ਕੀਤਾਗਾ, ਉਹ ਵੀ ਉਹ ਆਪਣਾ ਬਿਆਨ ਕਰਦੇ ਨੇ ਕਿ ਮੇਰੇ ਤੇ ਮੇਰੇ ਭਾਈ ਦੇ ਉੱਪਰ ਕਿੰਨਾ ਇਹਨਾਂ ਦੁਸ਼ਟਾਂ ਨੇ ਦੁਬਾਰਾ ਮਤਲਬ ਪ੍ਰੈਸ਼ਰ ਪਾਇਆ, ਦੁਬਾਰਾ ਪਰਚੇ ਦਰਜ ਕੀਤੇ, ਜੇਲ੍ਹਾਂ 'ਚ ਸੁੱਟਿਆ ਇੱਕ ਭਰਾ। ਮਤਲਬ ਇਹ ਕਹਾਣੀ ਹੈ ਸਾਡੇ ਪੰਜਾਬ ਦੇ ਕਾਲੇ ਦੌਰ ਦੀ। ਔਰ ਜਿਹੜਾ ਸੁਰਿੰਦਰਪਾਲ ਸਿੰਘ ਦੁਸ਼ਟ, ਜਿਹਨੂੰ ਪਹਿਲਾਂ ਸਜ਼ਾ ਹੋਈ, ਅੱਜ ਦੁਬਾਰਾ ਸਜ਼ਾ ਹੋਰ ਹੋਈ ਹੈਗੀ ਦਸ ਸਾਲ ਦੀ ਕੈਦ, ਜਿਹਦੇ 'ਚ ਇਹਨੇ ਸੁਤੰਤਰਤਾ ਸੰਗਰਾਮੀ ਇੱਕ ਆਪਣੇ ਜਿਹਦਾ ਨਾਮ ਸੀਗਾ ਬਾਬਾ ਸੋਹਣ ਸਿੰਘ ਭਕਨਾ ਤੇ ਉਹਦੇ ਸਾਥੀ ਸੁਲੱਖਣ ਸਿੰਘ ਭਕਨਾ ਤੇ ਇੱਕ ਉਹਨਾਂ ਦੇ ਜਵਾਈ ਸੀਗੇ ਜਗਦੇਵ ਸੁਖਦੇਵ ਸਿੰਘ, ਉਹਨਾਂ ਨੂੰ ਘਰੋਂ ਅਗਵਾ ਕਰਕੇ ਮਾਰਿਆ ਸੀਗਾ। ਇਹ ਦੋਸਤੋ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਜਿਹੜੇ ਵਕੀਲ ਸਾਹਿਬ ਸੀਗੇ, ਜਿਨ੍ਹਾਂ ਨੇ ਖਾਲੜਾ ਸਾਹਿਬ, ਇਹਨਾਂ ਲੋਕਾਂ ਨੇ ਹੀ ਖਾਲੜਾ ਸਾਹਿਬ ਨੂੰ ਮਾਰਿਆ ਸੀ, ਇਹਨਾਂ ਦੁਸ਼ਟਾਂ ਨੇ, ਕਿਉਂਕਿ ਉਹ ਇਹਨਾਂ ਦੀਆਂ ਕਹਾਣੀਆਂ ਨੰਗੀਆਂ ਕਰਦਾ ਸੀਗਾ। ਪਰ ਇਹਨਾਂ ਲੋਕਾਂ ਨੂੰ ਫਿਰ ਵੀ ਮੈਂ ਕਹਿੰਦਾ ਵੀ ਚਾਹੇ ਜਿਨ੍ਹਾਂ ਨੂੰ ਮਾਰਿਆ ਇਹਨਾਂ ਲੋਕਾਂ ਨੇ, ਉਹ ਤਾਂ ਰੱਬ ਨੂੰ ਪਿਆਰੇ ਹੋ ਗਏ, ਲੇਕਿਨ ਉਹਨਾਂ ਦੇ ਪਰਿਵਾਰਾਂ ਨੂੰ ਜੋ ਦੁੱਖ ਝੱਲਣਾ ਪਿਆ ਉਹ ਆਪਾਂ ਜਾਣਦੇ ਹਾਂ ਸਾਰੇ। ਪਰ ਇਹਨਾਂ ਦੁਸ਼ਟਾਂ ਨੂੰ ਨਾ ਜਦੋਂ ਜਿਵੇਂ ਕਹਿੰਦੇ ਨੇ ਹੁਣ ਰਹਿੰਦੀ ਉਮਰ ਤੱਕ ਜੇਲ੍ਹਾਂ ਦੇ ਵਿੱਚ ਸੜਨਾ ਪਊਗਾ, ਫੇਰ ਬੰਦਾ ਜਦੋਂ ਰੋਜ਼ ਤਿਲ ਤਿਲ ਮਰਦਾ ਹੈ ਨਾ, ਫੇਰ ਪਤਾ ਲੱਗਦਾ। ਫੇਰ ਇਹਨਾਂ ਲੋਕਾਂ ਨੂੰ ਹੁਣ ਯਾਦ ਆਉਂਦੇ ਹੋਣਗੇ ਉਹ ਪਲ ਕਿ ਅਸੀਂ ਕਿਵੇਂ ਕਿਸੇ ਮੁੱਖ ਮੰਤਰੀ ਦੇ, ਕਿਸੇ ਡੀਜੀਪੀ ਦੇ ਚੱਕੇ ਚਕਾਏ ਕਿਵੇਂ ਨੌਜਵਾਨਾਂ ਦਾ ਸ਼ਿਕਾਰ ਖੇਡਦੇ ਸੀਗੇ ਤੇ ਅੱਜ ਅਸੀਂ ਉਹ ਭੁਗਤ ਰਹੇ ਹਾਂ। ਇਹਨਾਂ ਲੋਕਾਂ ਨੂੰ ਤਾਂ ਕੀੜੇ ਪੈ ਕੇ ਮਰਨਾ ਚਾਹੀਦਾ। ਇਹਨਾਂ ਦੀਆਂ ਔਲਾਦਾਂ, ਇਹਨਾਂ ਦੇ ਗਾਹਾਂ ਜਿਹੜੇ ਬੱਚੇ ਨੇ, ਉਹ ਇਹਨਾਂ ਨੂੰ ਫਿੱਟ ਲਾਹਨਤਾਂ ਪਾਉਂਦੇ ਹੋਣਗੇ ਕਿ ਤੁਸੀਂ ਤੁਸੀਂ ਸਾਨੂੰ ਪਾਲਣ ਦੀ ਖਾਤਰ ਸਾਡੇ ਪੰਜਾਬੀ ਨੌਜਵਾਨ ਭਰਾਵਾਂ ਦੀ ਮਤਲਬ ਹੋਲੀ ਖੇਡਦੇ ਰਹੇ ਖੂਨ ਦੀ। ਇਹਨਾਂ ਦੇ ਬੱਚੇ ਜਿਵੇਂ ਜਿਸ ਤਰ੍ਹਾਂ ਅਜੀਤ ਸਿੰਘ ਇੱਕ ਐਸਐਸਪੀ ਸੀਗਾ ਜਿਹੜਾ ਕਹਿੰਦੇ ਨੇ ਰੇਲ ਗੱਡੀ ਦੇ ਥੱਲੇ ਆ ਕੇ ਮਰਿਆ ਸੀ, ਚਾਹੇ ਜਿਵੇਂ ਵੀ ਮਰਿਆ ਸੀਗਾ, ਉਹਦਾ ਅੰਤ ਹੋਇਆ, ਉਹਦੇ ਬੱਚੇ ਨੇ ਉਹਨੂੰ ਫਿੱਟ ਲਾਹਨਤ ਪਾਈ ਸੀਗੀ ਜਦੋਂ ਉਹਨੇ ਕਿਹਾ ਸੀਗਾ ਕਿ ਮੈਂ ਤਾਂ ਤੁਹਾਨੂੰ ਤੁਹਾਡੇ ਭਵਿੱਖ ਦੀ ਖਾਤਰ, ਤੁਹਾਨੂੰ ਪਾਲਣ ਦੀ ਖਾਤਰ ਇਹ ਕੁਝ ਕਰਦਾ। ਉਹ ਕਹਿੰਦਾ ਅਸੀਂ ਤੈਨੂੰ ਕਦੋਂ ਕਿਹਾ ਸੀਗਾ ਕਿ ਤੂੰ ਸਾਨੂੰ ਸਾਡੀ ਪੜ੍ਹਾਈ ਦੀ ਖਾਤਰ, ਸਾਡੇ ਭਵਿੱਖ ਦੀ ਖਾਤਰ ਤੂੰ ਕਿਸੇ ਦੇ ਨੌਜਵਾਨ ਪੁੱਤਾਂ ਨੂੰ ਮੌਤ ਦੇ ਘਾਟ ਉਤਾਰੇ? ਤੈਨੂੰ ਅਸੀਂ ਕਦੋਂ ਕਿਹਾ ਸੀਗਾ ਕਿ ਲੋਕਾਂ ਦੇ ਕਤਲ ਕਰ? ਉਸ ਦੁਸ਼ਟ ਨੇ ਵੀ ਪੰਜ ਸੱਤ ਸੌ ਨੌਜਵਾਨ ਦਾ ਕਤਲ ਕੀਤਾ ਸੀਗਾ, ਪਰ ਫਿਰ ਉਹ ਦੁਸ਼ਟ ਇੰਨੀ ਬੁਰੀ ਹਾਲਤ ਨਾਲ ਖੁਦ ਆਪ ਮਰਿਆ ਸੀਗਾ। ਇਹਨਾਂ ਲੋਕਾਂ ਦਾ ਅੰਤ ਇਸੇ ਤਰ੍ਹਾਂ ਦਾ ਹੋਣਾ ਚਾਹੀਦਾ ਦੋਸਤੋ।
ਪਰ ਉਹ ਸਮਾਂ ਯਾਦ ਕਰਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਅਸੀਂ ਉਹਦਾ ਉਸ ਅੱਗ ਦਾ ਸੇਕ ਭੁਗਤਿਆਗਾ। ਇਹਨਾਂ ਨੇ ਸਾਨੂੰ ਵੀ ਚੱਕ ਕੇ ਸੀਆਈ ਸਟਾਫਾਂ ਦੇ ਵਿੱਚ ਸੁੱਟਿਆ ਸੀਗਾ। ਸਾਡੇ ਚੰਗੇ ਕਰਮ ਸੀਗੇ ਕਿ ਅਸੀਂ ਅੱਜ ਦੀ ਦੁਨੀਆ ਦੇਖਣੀ ਤੇ ਅੱਜ ਬੈਠੇ ਹਾਂ, ਪਰ ਇਹਨਾਂ ਦਾ ਅੰਤ ਦੇਖ ਰਹੇ ਹਾਂ। ਇਹਦੇ ਨਾਲ ਕੁਛ ਨਾ ਕੁਛ ਮਨ ਨੂੰ ਤਸੱਲੀ ਜ਼ਰੂਰ ਮਿਲਦੀ ਆ ਕਿ ਇਹਨਾਂ ਦਾ ਅੰਤ ਇਹੋ ਹੋਣਾ ਚਾਹੀਦਾ ਸੀਗਾ, ਤਾਂ ਕਿ ਇਹ ਬੈਠ ਕੇ ਆਪਣੇ ਅੱਖੀਂ ਆਪਣੀ ਜ਼ਿੰਦਗੀ ਨੂੰ ਤਿਲ ਤਿਲ ਕਰਕੇ ਮਰਨ। ਤਾਂ ਕਰਕੇ ਹੀ ਉਹਨਾਂ ਆਤਮਾਵਾਂ ਨੂੰ, ਉਹਨਾਂ ਸ਼ਹੀਦਾਂ ਨੂੰ ਜਿਵੇਂ ਕਹਿੰਦੇ ਨੇ ਸ਼ਾਂਤੀ ਮਿਲੇਗੀ ਜਦੋਂ ਇਹ ਲੋਕ ਸੜਨਗੇ। ਚਾਹੇ ਹਾਲਾਂਕਿ ਕੁਝ ਲੋਕਾਂ ਨੂੰ ਸਜ਼ਾਵਾਂ ਹੋ ਜਾਂਦੀਆਂ ਨੇ, ਕੁਝ ਲੋਕ ਇਦੋਂ ਵੀ ਬੁਰੀ ਹਾਲਤ ਨਾਲ ਮਰਦੇ ਨੇ। ਇਹਨਾਂ ਦੀਆਂ ਔਲਾਦਾਂ ਦੇ ਕਿਸੇ ਨੂੰ ਔਲਾਦਾਂ ਰਾਹੀਂ ਸਜ਼ਾ ਮਿਲਦੀ ਆ, ਕਿਸੇ ਨੂੰ ਕਿਸੇ ਰਾਹੀਂ ਸਜ਼ਾ ਮਿਲਦੀ ਆ। ਮੈਂ ਇਹੋ ਜਿਹੇ ਬਹੁਤ ਪੁਲਿਸ ਅਫਸਰਾਂ ਨੂੰ ਜਾਣਦਾਗਾ ਜਿਨ੍ਹਾਂ ਦੀਆਂ ਔਲਾਦਾਂ ਇੰਨੀ ਬੁਰੀ ਹਾਲਤ ਨਾਲ ਉਹ ਕਰ ਰਹੀਆਂ ਨੇ, ਕੋਈ ਨਸ਼ੇ ਤੇ ਲੱਗਿਆ, ਕੋਈ ਕਿਵੇਂ ਲੱਗਿਆ, ਕੋਈ ਕਿਵੇਂ ਮਰ ਗਿਆ, ਲੇਕਿਨ ਇਹ ਲੋਕ ਭੁਗਤ ਰਹੇ ਨੇ ਦੋਸਤੋ। ਐਸੀ ਗੱਲ ਨਹੀਂ ਕਿ ਇਹਨਾਂ ਲੋਕਾਂ ਨੇ ਜੋ ਕੁਝ ਕੀਤਾ ਸੀਗਾ ਉਸ ਕਾਲੇ ਦੌਰ ਦੇ ਵਿੱਚ, ਉਹ ਇਹਨਾਂ ਨੂੰ ਰੱਬ ਸਜ਼ਾ ਜ਼ਰੂਰ ਦਿੰਦਾ ਹੈਗਾ। ਸੋ ਦੋਸਤੋ, ਤੁਹਾਨੂੰ ਅਗਰ ਕਿਸੇ ਦੇ ਨਾਲ ਇਸ ਤਰ੍ਹਾਂ ਦਾ ਕੁਝ ਵਾਪਰਿਆ ਹੋਵੇ ਤਾਂ ਮੇਰੇ ਫੋਨ ਨੰਬਰ ਤੇ ਤੁਸੀਂ ਦੱਸ ਸਕਦੇ ਹੋ ਤੇ ਅਸੀਂ ਤੁਹਾਡੀ ਇੰਟਰਵਿਊ ਵੀ ਚਲਾਵਾਂਗੇ। ਤੇ ਤੁਹਾਡੇ ਨਾਲ ਅਗਰ ਕਿਸੇ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦੀ ਵਧੀਕੀ ਹੋਈ ਹੋਈ ਆ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ, ਅਸੀਂ ਤੁਹਾਡੀ ਇੰਟਰਵਿਊ ਵੀ ਕਰਾਂਗੇ ਤੇ ਵੀਡੀਓ ਚਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।